ਜਿਹੜੇ ਸਮੁੱਚੀ ਮਾਨਵਤਾ ਨੂੰ ਸਰਬਸਾਂਝਾ ਉਪਦੇਸ਼ ਦਿੰਦੇ ਨੇ ਅਤੇ ਸਾਰਿਆਂ ਦੇ ਮਨ ਨੂੰ ਟੰਬਦਿਆਂ ਹੋਇਆਂ ਆਖਦੇ ਨੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਕਿ ਜੇ ਅਸੀਂ ਮਨੁੱਖਾ ਦੇਹੀ پا ਕੇ ਵਾਹਿਗੁਰੂ ਜੀ ਦੇ ਗੁਣ ਨਹੀਂ ਗਾਏ ਤਾਂ ਸਾਡਾ ਜਿਹੜਾ ਜੀਵਨ ਹੈ ਐਵੇਂ ਵਿਅਰਥ ਹੈ ਇਹ ਅਜਾਈ ਚਲਾ ਗਿਆ ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਹ ਵੀ ਆਖਦੇ ਨੇ ਕਿ ਭਾਵੇਂ ਕਿੰਨੀ ਵੀ ਵੱਡੀ ਵਿਵਤਾ ਹੋਵੇ ਸੰਗ ਸਖਾ ਸਭ ਤਜ ਗਾਏ ਕੋਊ ਨ ਨਿਬਹੋ ਸਾਥ ਤੇ ਬਾਦਸ਼ਾਹ ਕਹਿੰਦੇ ਵੀ ਉਸ ਵੇਲੇ ਵੀ ਜਿਹੜੀ ਟੇਕ ਏ ਜਿਹੜਾ ਆਸਰਾ ਏ ਉਹ ਅਕਾਲ ਪੁਰਖ ਦਾ ਹੋਵੇ ਤੇ ਫੇਰ ਕਿਸੇ ਦੀ ਪਰਵਾਹ ਨਹੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਦਾ ਸਮੁੱਚਾ ਜੀਵਨ ਸਿੱਖੀ ਦੇ ਪ੍ਰਚਾਰ ਦੇ ਲਈ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਅਤੇ ਸੰਸਾਰ ਦੇ ਵਿੱਚ ਸੁੱਖ ਹੋਵੇ ਸ਼ਾਂਤੀ ਹੋਵੇ ਇਹਦੇ ਲਈ ਸੱਚੇ ਪਾਤਸ਼ਾਹ ਜੀ ਨੇ ਸਮੁੱਚਾ ਜੀਵਨ ਬਤੀਤ ਕੀਤਾ ਪਾਤਸ਼ਾਹ ਦੇ ਬਚਪਨ ਦੀ ਇੱਕ ਘਟਨਾ ਹੁੰਦੀ ਹੈ ਕਿ ਸਤਗੁਰੂ ਜੀ ਦੇ ਇੱਕ ਵੱਡੇ ਵੀਰ ਜੀ ਦਾ ਵਿਆਹ ਸੀ ਮਾਤਾ ਜੀ ਨੇ ਬੜੇ ਚਾਅ ਦੇ ਨਾਲ ਤਿਆਰ ਕੀਤਾ ਸੋਹਣੇ ਬਸਤਰ ਪਾਏ ਇਹ ਆਪਣੇ ਹਾਨੀਆਂ ਦੇ ਨਾਲ ਘਰ ਤੋਂ ਬਾਹਰ ਥੋੜਾ ਚਲੇ ਗਏ ਬਾਹਰ ਜਾ ਕੇ ਦੇਖਿਆ ਇੱਕ ਬੱਚਾ ਜਿਹੜਾ ਹੈ ਉਹਦੇ ਧਨ ਤੇ ਕੱਪੜੇ ਨਹੀਂ ਸਨ ਤਾਂ ਇਹਨਾਂ ਨੇ ਆਪਣੇ ਉੱਪਰਲੇ ਜਿਹੜੇ ਸੋਹਣੇ ਬਸਤਰ ਸਨ ਉਹ ਉਸ ਗਰੀਬ ਜਵਾਕ ਨੂੰ ਦੇ ਦਿੱਤੇ ਤੇ ਆਪ ਉਹਦੇ ਪਾਲੇ ਜਦੋਂ ਮਾਤਾ ਜੀ ਨੇ ਦੇਖਿਆ ਕਹਿਣ ਲੱਗੇ ਤੇਗ ਮੱਲ ਜੀ ਤੁਹਾਨੂੰ ਤੇ ਸੋਹਣੇ ਬਸਤਰ ਪਾਏ ਸੀ ਆ ਤੁਸੀਂ ਕਿਹੜੇ ਪਾ ਕੇ ਆ ਗਏ ਹੋ ਉਹ ਕਹਿੰਦੇ ਮੇਰਾ ਇੱਕਹਾਣੀ ਸੀ ਵਾਰ ਉਹਦੇ ਬਸਤਰ ਪਾਟੇ ਹੋਏ ਸਨ ਤੇ ਮੈਂ ਆਖਿਆ ਕਿ ਮੇਰਾ ਮਿੱਤਰ ਉਹਦੇ ਪਾਟੇ ਹੋਏ ਬਸਤਰ ਨਹੀਂ ਚਾਹੀਦੇ ਮੈਂ ਉਹਨਾਂ ਨੂੰ ਦੇ ਆਇਆ ਮਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਬਚਪਨ ਦੇ ਵਿੱਚ ਕਿਸੇ ਆਪਣੇ ਸਾਥੀ ਦੇ ਤਨ ਦੇ ਵਾਟੇ ਹੋਏ ਕੱਪੜੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਇਹ ਕਿਵੇਂ ਹੋ ਸਕਦਾ ਸੀ ਇਸ ਮੁਲਕ ਦੇ ਅੰਦਰ ਜਦੋਂ ਕਿਸੇ ਦੇ ਧੰਨ ਤੋਂ ਉਹਨਾਂ ਦਾ ਜਨੇਊ ਤੇ ਉਹਨਾਂ ਦਾ ਤਿਲਕ ਲਾਇਆ ਜਾ ਰਿਹਾ ਸੀ ਧਰਮ ਦੀ ਚਾਦਰ ਨੂੰ ਲਾਇਆ ਜਾ ਰਿਹਾ ਸੀ ਸੱਚੇ ਪਾਤਸ਼ਾਹ ਜੀ ਬਰਦਾਸ਼ਤ ਕਰ ਲੈਂਦੇ ਇਹੀ ਕਾਰਨ ਹੈ ਕਿ ਜਦੋਂ ਕਸ਼ਮੀਰੀ ਪੰਡਤਾਂ ਦੀ ਅਗਵਾਈ ਦੇ ਵਿੱਚ ਪੰਡਤ ਕਿਰਪਾ ਰਾਮ ਜੀ ਜਿਹੜੇ ਬਾਅਦ ਵਿੱਚ ਸਿੱਖ ਬਣਦੇ ਉਹ ਗੁਰੂ ਦੇ ਕੋਲ ਆਏ ਅਨੰਦਪੁਰ ਸਾਹਿਬ ਤਾਂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਪਾਈ ਨਾਲ ਉਹਨਾਂ ਦੇ ਤਿੰਨ ਸਿੱਖ ਦੇਖੋ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਨਾ ਤਿੰਨਾ ਚੋਂ ਨਾ 13 ਚੋਂ ਅੱਜ ਮੈਂ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਚਰਦਾ ਹਾਂ ਤਾ ਕੌਮ ਤਿੰਨਾਂ ਦੀ ਗੱਲ ਕਰਦੀ ਹੋਰ ਬੇਅੰਤ ਸ਼ਹੀਦਾਂ ਦੀ ਗੱਲ ਕਰਦੀ ਪਰ ਕੁਝ ਜਿਨ੍ਹਾਂ ਨੂੰ ਸਿੱਖੀ ਦੀ ਅਜੇ ਪੂਰੀ ਸਮਝ ਨਹੀਂ ਉਹ ਕਿਸੇ ਦੂਜੇ ਪਾਸੇ ਵੀ ਹੋ ਤੁਰਦੇ ਨੇ ਤੁਹਾਨੂੰ ਪਤਾ ਹੈ 13 ਦੀ ਗੱਲ ਇੱਕ ਵੱਡਾ ਪੈਗੰਬਰ ਜਿਹਦੇ 13 ਚੇਲੇ ਨੇ ਪਰ ਜਦੋਂ ਉਹਨੂੰ ਮੌਤ ਦੀ ਗੱਲ ਆਈ ਸੀ 13 ਹੀ ਮੁਕਰ ਗਿਆ ਸੀ ਪਰ ਦੂਜੇ ਪਾਸੇ ਸਤਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਨਾਲ ਤਿੰਨ ਸਿੱਖ ਨੇ ਭਾਈ ਦਇਆਲਾ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਵੇਂ ਸਿੱਖ ਨੂੰ ਦੇਗ ਚ ਉਬਾਲਤਾ ਭਾਵੇਂ ਆਰੇ ਦੇ ਨਾਲ ਛੀਰਤਾ ਭਾਵੇਂ ਜਿਉਂਦੇ ਨੂੰ ਰੂਹ ਦੇ ਵਿੱਚ ਬਨ ਕੇ ਸਾੜਤਾ ਪਰ ਕਿੰਨਾ ਸਿੱਖਾਂ ਦੀ ਇੱਕ ਗੱਲ ਸਾਂਝੀ ਸੀ ਜਦੋਂ ਪੁੱਛਿਆ ਗਿਆ ਤੁਹਾਡੀ ਆਖਰੀ ਇੱਛਾ ਕਿਹੜੀ ਹੈ ਇੱਕੋ ਗੱਲ ਸਾਂਝੀ ਸੀ ਕਹਿੰਦੇ ਸਾਡਾ ਮੁਖ ਜਦੋਂ ਸ਼ਹੀਦ ਹੋਈਏ ਸਾਡੇ ਗੁਰੂ ਆਲ ਹੋਣਾ ਚਾਹੀਦਾ ਇਹ ਸਿੱਖੀ ਹੈ ਸਿੱਖ ਆਰੇ ਦੇ ਨਾਲ ਆਪਣੇ ਆਪ ਨੂੰ ਚਰਵਾ ਸਕਦਾ ਹੈ ਦੇਗ ਵਿੱਚ ਉਬਾਲਾ ਖਾ ਸਕਦਾ ਹੈ ਜਿਉਂ ਦਾ ਅੱਗ ਦੇ ਵਿੱਚ ਸੜ ਸਕਦਾ ਹੈ ਪਰ ਗੁਰੂ ਦਾ ਸਿੱਖ ਆਪਣੇ ਗੁਰੂ ਨੂੰ ਤੁਖਾ ਨਹੀਂ ਦੇ ਸਕਦਾ ਉਹ ਗੁਰੂ ਦਾ ਹੈ ਤੇ ਗੁਰੂ ਲਈ ਆਪਣੇ ਆਪ ਨੂੰ ਉਹ ਹਰ ਸ਼ਹੀਦੀ ਸ਼ਮਾਂ ਦੇ ਉੱਤੇ ਪ੍ਰਵਾਣ ਚੜਾ ਜਾਵੇ ਅੱਜ ਵੀ ਅੱਜ ਐਸਜੀਪੀਸੀ ਨੇ ਸ਼ਤਾਬਦੀ ਵੀ ਸ਼ੁਰੂ ਕਰ ਦਿੱਤੀ ਹੈ ਸਿੱਖਾਂ ਦੀ ਨਮੈਂਦਾ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਚੰਗੇ ਕਾਰਜ ਨੇ ਸ਼ਤਾਬਦੀ ਵੀ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਤਿੰਨ ਗੁਰਸਿੱਖਾਂ ਦੀ ਸ਼ਹੀਦੀ ਸ਼ਤਾਬਦੀ ਪੰਥ ਦੇ ਵਾਲੀ ਸ਼ਾਹੇ ਸ਼ਹਿਨशाह ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਗੁਰਤਾ ਗੱਦੀ 350 ਸਾਲਾਂ ਉਹ ਵੀ ਚੱਲ ਪਈ ਐ ਮੈਂ ਸੰਗਤਾਂ ਨੂੰ ਅਪੀਲ ਕਰੂੰਗਾ ਇਹ ਸ਼ਤਾਬਦੀ ਸਮਾਗਮਾਂ ਦੇ ਵਿੱਚ ਆਪਾਂ ਵੱਧ ਚੜ ਕੇ ਹਿੱਸਾ ਲੈਣਾ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਡਰਾਵੇ ਕੋਈ ਧਮਕਾਵੇ ਇੱਕ ਗੁਰੂ ਦਾ ਸ਼ਲੋਕ ਹਮੇਸ਼ਾ ਅਸੀਂ ਪੜਦੇ ਰਹਿਣਾ ਇਹ ਸਾਡੇ ਗੁਰੂ ਨੇ ਉਸ ਵੇਲੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਘੁੰਮ ਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਸੀ ਡਰੋ ਨਾ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ ਉਹ ਸ਼ਲੋਕ ਆਪਾਂ ਸੰਗਤੀ ਰੂਪ ਚ ਪੜਾਂਗੇ ਤੇ ਸਮਾਪਤੀ ਕਰਾਂਗੇ ਸਾਨੂੰ ਕੋਈ ਵੀ ਕਦੀ ਕੋਈ ਦਾਬਾ ਮਾਰੇ ਸਾਡੀ ਕੌਮ ਨੂੰ ਡਰਾਉਣ ਦੀ ਕੋਸ਼ਿਸ਼ ਕਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਹ ਪਾਵਨ ਬਚਨ ਆਪਾਂ ਚੇਤਿਆਂ ਦੇ ਵਿੱਚ ਰੱਖਣਾ ਤੇ ਮਨ ਤੇ ਦਿਲ ਤੋਂ ਪੜ੍ਹਨਾ ਸਾਰੇ ਡਰ ਸਾਡੇ ਉੱਡ ਜਾਣਗੇ बड़ा प्यारा बचन बड़ा शलोक है गुरु साहब जी का अपना संगति रूप च पढ़ के समाप्ति करा पैकात पैका नह पैमान तान ਹੈ ਪੈ ਮਾਨ ਤਿਆਨ ਹੈ ਪੈ ਮਾਨ ਤਿਆਨ ਹੈ ਪੈ ਮਾਨ ਤਿਆਨ ਕਹੋ ਨਾਨਕ ਸੁਨ ਰੇ ਮਨਾ ਕਹੋ ਨਾਨਕ ਸੁਨ ਰੇ ਮਨਾ ज्ञानीाह ज्ञानी ताह बखाना तन धन गुरु तेग बदु धन धन गुरु तेग बदु ਤਨ ਤਨ ਬਾਬਾ ਦਿਆਲਾ ਜੀ ਤਨ ਤਨ ਭਾਈ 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 ਮਤੀ ਦਾਸ ਜੀ ਤਨ ਤਨ ਭਾਈ ਮਤੀ ਦਾਸ ਜੀ ਧੰ ਧੰ ਭਾਈ ਸਾਤੀ ਦਾਸ ਜੀ ਧੰ ਧੰ ਭਾਈ ਸਾਤੀ ਦਾਸ ਜੀ ਧੰ ਧੰ ਭਾਈ ਸਾਤੀ ਦਾਸ ਜੀ ਧੰ ਧੰ ਬਾਬਾ ਜੀਵਨ ਸਿੰਘ ਜੀ ਧੰ ਧੰ ਬਾਬਾ ਜੀਵਨ ਸਿੰਘ ਜੀ ਜਿੱਥੇ ਅੱਜ ਸ਼ਤਾਬਦੀ ਸਮਾਗਮ ਪੰਥ ਦੀ ਸਰਮੌਰ ਸੰਸਥਾ ਵੱਲੋਂ ਸ਼ੁਰੂ ਹੋਏ ਨੇ ਉਥੇ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸਮੁੱਚੀ ਮਾਨਵਤਾ ਨੂੰ ਲੋਕਾਈ ਨੂੰ ਸਿੱਖ ਕੌਮ ਨੂੰ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੀ ਲੱਖ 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 ਵਧਾਈ ਹੋਵੇ ਅਸੀਂ ਸਦੀਵੀ ਗੁਰੂ ਦੇ ਨਾਲ ਗੁਰੂ ਦੀ ਬਾਣੀ ਦੇ ਨਾਲ ਜੁੜੇ ਰਹੀਏ ਬਾਣੀ ਦੇ ਪੈਰੇ ਵਧਾਈਏ ਗੁਰਬਾਣੀ ਦਾ ਆਸਰਾ ਹਮੇਸ਼ਾ ਰੱਖੀਏ ਗੁਰੂ ਨੇ ਬਾਣੀ ਚਾਖਿਆ ਇਹ ਛੱਤ ਵੀ ਤਾਂ ਟਿੱਕੀ ਹੈ ਇਹ ਥੰਮਾ ਦਾ ਆਸਰਾ ਹੈ ਦੁੱਖ ਹੋਵੇ ਸੁੱਖ ਹੋਵੇ ਮੁਸ਼ਕਲ ਹੋਵੇ ਮਨ ਵੀ ਤਾਂ ਟਿਕੂਗਾ ਜੇ ਬਾਣੀ ਦਾ ਆਸਰਾ ਹੋਵੇ ਜਿਉ ਮੰਦਰ ਕਉ ਥਮੈ ਥੰਮਣ ਤਿਉ ਗੁਰ ਕਾ ਸ਼ਬਦ ਮਨਹਿ ਅਸਥਮਣ ਸਦੀ ਵੀ ਆਪਾਂ ਬਾਣੀ ਨਾਲ ਜੁੜੀਏ ਬਾਣੀ ਦੇ ਪਹਿਰੇ ਵਧਾਈਏ ਖੰਡੇ ਬਾਟੇ ਦੀ ਪਾਉਲ ਅਮਰਤ ਸ਼ਕੀਏ ਦੀ ਭੁੱਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ